ਸੋ ਬਾ ਗੱਲ ਪਿਆ ਮੇਰਾ ਤਾਂ ਅਧੂਰੀ ਹੈ ਨਾ ਮੈਂ 스케이팅 ਨੇ ਪਾ ਦਿੰໂດ ਨੇ ਪਾਲ ਚੈਂਪੀਅਨਸ਼ਿਪ ਕੋ ਹੀਜਰੀ ਨੇ ਪਾਖ ਕੋਖਰਾ ਸ਼ਾਹ ਦੇ ਵਿੱਚ ਹੋਈ ਸੀ ਤੇ ਮੇਰੇ ਭਰਾ ਦੀ ਕਰਾਡੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ ਜਿਦੇ ਚੋਂ ਮੈਂ 골ਡ ਮੈਡਲ ਲੈ ਕੇ ਆਈਆਂ ਤੇ ਮੇਰਾ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਤੇ ਆਪਾਂ ਸੇਂਟ ਫਰਾਂਸਿਸ ਕੋਰਮਨ ਸੀਨੀਅਰ ਸਕੂਲ ਕਾ ਨੀਦੇ ਲੰਗਤੋ ਵਿੱਚ ਫਰਦੇ ਆ ਟੋਟਲ ਇੰਡੀਆ ਤੇ 6 ਬੱਚੇ ਗਏ ਸੀ ਜਿਨ੍ਹਾਂ ਚੋਂ 2 ਜਾਣਿਆਂ ਦੇ 골ਡ ਆਏ ਸੀ ਤੇ 4 ਜਾਣਿਆਂ ਦੇ ਸਿਲਵਰ ਆਏ ਨੇ ਮੈਂ ਇਹ ਕਹਣਾ ਚਾਹਨੀ ਆ ਕਿ ਆਪਾਂ ਜਿੱਥੇ ਗਏ ਆ ਉਧਰ ਹੋਰ ਵੀ ਬੱਚੇ ਗੇਮਾਂ ਚ ਆ ਕੇ ਤੇ ਇਦਾਂ ਗਏ ਮੈਂ ਸੰਤਾ ਕ੍ਰਾਸਿਸ ਕਾਰਵਨਿਸ ਪੜ੍ਹਿਆ ਇੱਕ ਬਾਂਡਲ ਹੋਰ ਜਮੈਂ ਇੱਕ ਐਕਟਿੰਗ ਦੇਖ ਰਿਹਾ ਹਾਂ ਔਰ 5 ਸਾਲ ਦੀ ਸਾਲ ਉਸ ਦਾ ਵੱਲੋਂ ਮੈਨੂੰ ਬਾਹਰ ਦੀ ਦੁਨੀਆ ਵਿੱਚ ਸਟੇਜ ਲੈਵਲ ਤੋਂ ਡਿਸਟ੍ਰਿਕਟ ਨੈਪ ਉਹ ਨੈਸ਼ਨਲ ਲੈਵਲ ਦੇ ਬੱਚੇ ਕੇਨ ਵਾਸਤੇ ਮੋਤਾ ਮਿਲਦਾ ਹੈ ਉਹਨਾਂ ਦੇ ਸਵਾਰ ਮੈਨੂੰ ਸਕੂਲ ਵੱਲੋਂ ਸਕੂਲ ਮੈਨੇਜਰ ਮੈਡਮ ਤੇ ਸਿਸਟਰ ਜੀ ਸਿਸਟਰ ਜੀ ਸਿਸਟਰ ਲਾਈਸ ਇਹਨਾਂ ਦਾ ਫਾਦਰ ਜੀ ਕਾਰਨੇ ਬੈਠੋ ਬੱਚੇ ਲੈ ਕੇ ਗਿਆ ਅਜੇ ਟੂਰਿਸਟ ਮੈਂ ਮੈਂ ਬੱਚੇ ਲੈ ਕੇ ਨੇਪਾਲ ਕੋਕਰਾ ਸ਼ਹਿਰ ਦੇ ਵਿੱਚ ਗਿਆ ਜਿੱਥੇ ਸਾਡੇ ਇੰਡੀਆ ਦੇ ਪਟੋਗਾ ਜਿੰਨੇ 92 ਬੱਚੇ 96 ਬੱਚੇ ਪਾਰਕਿਸਪਰ ਸਿੰਘ ਪੂਰੇ ਇੰਡੀਆ ਦੇ ਵਿੱਚ ਹੋਰੇ ਇੰਡੀਆ ਵਿਦੇਸ਼ ਪਾਰ ਦੇ ਵਿੱਚ ਜੇ ਅਭਾ ਯਾਨੇ ਜਿਹੜੇ ਸਾਡੇ ਕਾਉਂਟ ਵਿੱਚ ਸਕੂਲ ਦੇ ਵੀ 6 ਬੱਚੇ ਗਏ ਆ ਜਿਨ੍ਹਾਂ ਨੇ 2 골ਡ 4 সিলవర్ ਲੈ ਲਏ ਉਹ ਤਿਆਰਪੁਰ ਤੋਂ ਇਹ ਦੋ ਬੱਚੇ ਸਾ ਆਪਣਾ ਦੋਰੇ ਗੋਬਾ ਚੱਕਰਾਟੇ ਕਰਦਾ ਹੈ ਇਹਨੇ ਸਿਲਵਰ ਮੈਡਲ ਹਾਦਸੇ ਤੋਂ ਪਾਉਰ ਸੁਭਾਗਿਆ ਨੂੰ ਬੱਚੀ ਸਕੇਟਿੰਗ ਕਰਦੀ ਆ ਇਹਨੇ 골ਡ ਮੈਡਲ ਹਾਸਲ ਕੀਤਾ ਤੇ ਇਹਨਾਂ ਦੇ ਆਨਪੇਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਸਾਡੇ ਜੋ ਸਪੋਰਸਰ ਬੱਚਾ ਵੀ ਨਮਾਤਾ ਧੰਨਵਾਦ ਨਮਾਤਾ ਸਟਾਰ ਨਮਾਤਾ ਨਮਾਤਾ ਹੈ ਮੈਂ ਵੀ ਇਹਨਾਂ ਦਾ ਔਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਨੇ ਕਿ ਇਹਨਾਂ ਨੇ बहुत अच्छे तरीके न इतने आने सारा स्वागत किया तो मैं एक मैसेज देवगा और अपने जो भी सा इंटरनेशनल फोटोक्राइव कि बच्चे आने वाले समय में गेम वाल दे पीढ़ी है वो नशिया तो बच सके क्योंकि समा बहुत ही माड़ा चल रहा है जिस बच्चे नशिया बहुत ही ज्यादा खड़ोज चल चुकी जा चुके हैं मेरी कोशिश यही है कि मैं ਬੋਰ ਬੱਚਿਆਂ ਨੂੰ ਗੇਮਰ ਦੇ ਵਿੱਚ ਹੋਰ ਅੱਗੇ ਲੈ ਕੇ ਜਾਵਾ ਤੇ ਮੈਂ ਮੈਸੇਜਿੰਗ ਮੇਰਾ ਇਹੀ ਹੈ ਸਕੂਲ ਵੱਲੋਂ ਵੀ ਤੰਦਰਬੰਦ ਹੋਵੇ ਕਿ ਬੱਚੇ ਹੋਰ ਅੱਗੇ ਗੇਮਰ ਵਿੱਚ ਚੰਨਤਾ ਆ ਤੇ ਨਸ਼ਿਆਂ ਤੋਂ ਸਹਾਰਾ ਪਾਸ ਹੈ ਜਦੋਂ ਇਹ ਸੈਮਿੰਗ ਬਾਰੇ ਦੀ ਲੱਗਿਆ ਵਾ ਇਹ ਤੁਸੀਂ ਹਰ ਇੱਕ ਪੇਰੈਂਟ ਦੇ ਨਾਲ ਸਿੱਖਜੂ ਹੋਏ ਮੈਨੂੰ ਬਹੁਤ ਅੱਗੇ ਲੱਗਿਆ ਨੇ ਹਮ ਬਹੁਤ ਖੁਸ਼ ਆ ਇਹ ਫੈਨ ਬਾਲ ਗਈ ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਮੇਰੇ ਬੇਟੇ ਦਾ ਨਾਮ ਦੁਰੇਨ ਹੈ ਤੇ ਬੇਟੀ ਦਾ ਸੁਭਾਗਿਆ ਸੁਭਾਗਿਆ ਸਕੇਟਿੰਗ ਤੇ ਪਸਤ ਆਈ ਹੈ ਤੇ ਮੇਰਾ ਬੇਟਾ ਦੁਰੇਨਾ ਕਰਾਟੀ ਦੇ ਸਿਵਨ ਬਾਰੇ ਮੁੰਨੇ ਨਹੀਂ ਸੰਦੇਸ਼ ਦਿਨਾ ਜਾਵਾਂਗੇ ਕਿ ਜਲਦੀ ਰਸਤੇ ਨਾ ਪੈਣ ਵੇਖੋ ਪੇਰਸ ਤੁਹਾਡੇ ਲਈ ਜਿੰਦੇ ਆਂ ਤੀ ਪੇਰਸ ਲਈ ਜੀਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਦੇ ਹੱਕ ਹੈਗਾ ਤੇ ਇਸ ਕਰਕੇ ਉਹਨਾਂ ਉਹਨਾਂ ਲਈ ਖੁਸ਼ ਕਰਕੇ ਬਤਾਓ ਪੜੋ ਲਿਖੋ ਤੇ ਗੇਮਸ